ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ।
ਲੋ ਜੀ, welcome ਕਰਦੇ ਹਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵਾਹ ਪੰਜਾਬੀ ਵਾਹ। ਅੱਛਾ ਜੀ, Wah Punjabi Reaction ਜਾਂ ਵਾਹ ਪੰਜਾਬੀ ਵਾਹ, ਆਪਾਂ ਤੇ ਕਰਨੀ ਵਾਹ ਵਾਹ।
Wah Punjabi Reaction. ਵਾਹ ਹੋ ਗਿਆ। ਵਾਹ ਵਾਹ ਵਾਹ।
ਅੱਛਾ, ਅੱਜ ਦਾ ਬ੍ਰੌਡਕਾਸਟ ਹੈ ਇੱਕ Sukha Kahlon ਕੋ ਕਤਲ ਕਰਨੇ ਵਾਲੇ ਆਪਣਾ Gurpreet Sekhon.
ਹਾਂਜੀ ਜੀ।
ਠੀਕ ਹੈ, Gurpreet Sekhon ਦਾ Interview ਹੈ, ਇੱਕ ਬ੍ਰੌਡਕਾਸਟ ਸਾਡੇ ਕੋਲ ਆਇਆ। ਠੀਕ ਹੈ, ਇਹਦੇ ਵਿੱਚ ਇਹ ਅਸੀਂ ਦੇਖਣਾ ਹੈ ਕਿ ਉਹਨਾਂ ਦਾ ਜਿਹੜਾ ਕਾਤਲ ਹੈ ਨਾ, ਉਹਨਾਂ ਨੂੰ ਉਹ ਔਨ the camera ਲੈ ਕੇ ਆਏ ਨੇ, ਉਹਦੇ ਨਾਲ ਕੋਈ ਗੱਲਾਂ ਬਾਤਾਂ ਕਰਦੇ ਪਏ ਨੇ।
ਬਿਲਕੁਲ।
ਇਹ ਸਾਨੂੰ ਨਾ ਇਹ ਜਿਹੜਾ ਇਹ ਮਾਮਲਾ ਹੋਇਆ ਹੋਇਆ ਨਾ, ਸਾਨੂੰ ਇੰਨੀ ਇਨਫੋਰਮੇਸ਼ਨ ਨਹੀਂ ਹੈਗੀ, ਲੇਕਿਨ ਇੰਨਾ ਸਾਨੂੰ ਪਤਾ ਹੋਇਆ ਕਿ ਜਿਹੜਾ Sukha Kahlon ਸੀ, ਉਹ ਕਹਿੰਦੇ ਸੀ ਬੜਾ ਚੰਗਾ ਬੰਦਾ ਸੀ ਪੰਜਾਬ ਦੇ ਵਿੱਚ, ਉਹ ਲੋਕਾਂ ਦੀ ਬਹੁਤ ਮਦਦ ਕਰਦਾ ਹੁੰਦਾ ਸੀ। ਈਵਨ ਕਿ ਕਿਸੇ ਨਾਲ ਜ਼ਿਆਦਤੀ ਹੋਈ ਜਾਂ ਕਿਸੇ ਨਾਲ ਅਨਿਆਂ ਹੁੰਦਾ ਪਿਆ ਹੈ ਤੇ ਉਹ ਉਹਨਾਂ ਦੇ ਨਾਲ ਜਾ ਕੇ ਖਲੋਂਦਾ ਸੀ, ਖਲੋ ਕੇ ਤੇ ਉਹਨਾਂ ਨੂੰ ਇਨਸਾਫ ਦਵਾਉਂਦਾ ਹੁੰਦਾ ਸੀ। ਠੀਕ ਹੈ, ਪੰਜਾਬ
ਇਹਦੇ ਤੇ ਇੱਕ ਪੰਜਾਬੀ ਮੂਵੀ ਵੀ ਬਣੀ ਹੋਈ ਹੈ।
ਅੱਛਾ, ਪੰਜਾਬੀ ਮੂਵੀ, ਫੇਰ ਤੇ ਬਹੁਤ ਵੱਡੇ ਕਰੈਕਟਰ ਹੋਏ ਆ ਤੇ ਅੱਛਾ।
ਮਤਲਬ ਕਿ ਹਾਂ, ਇਹਦੇ ਤੇ ਪੰਜਾਬੀ ਮੂਵੀ ਬਣੀ ਹੈ ਤੇ ਜੇ ਰੰਧਾਵਾ ਨੇ।
ਜੇ ਰੰਧਾਵਾ।
ਜੇ ਰੰਧਾਵਾ ਨੇ ਇਹਦੇ ਉੱਤੇ ਮੂਵੀ ਬਣਾਈ ਹੈ।
Sukha Kahlon ਦੇ ਉੱਪਰ। ਇਹਦਾ ਮਤਲਬ Sukha Kahlon ਬਹੁਤ ਵੱਡੀ ਪਰਸਨੈਲਿਟੀ ਹੈ ਤੇ ਜਿਹੜੇ ਉਹਨਾਂ ਦੇ ਕਾਤਲ ਨੇ ਔਨ the camera ਆਏ ਹੋਏ ਨੇ। ਤੇ ਚਲੋ ਪਹਿਲੇ ਆਪਾਂ ਬ੍ਰੌਡਕਾਸਟ ਦੇਖਦੇ ਹਾਂ, ਫਿਰ ਐਂਡ ਤੇ ਕਰਦੇ ਹਾਂ ਆਪਸ ਵਿੱਚ ਵਿਚਾਰ।
ਲੇਕਿਨ ਇਹ ਹੈ ਕਿ ਵੀਡੀਓ ਥੋੜੀ ਲੰਬੀ ਹੋਏਗੀ, ਆਪਾਂ ਇਹ ਪਾਰਟ ਬਣਾ ਕੇ ਆਪਣੇ
ਦੇਖੋ ਜੀ, ਆਪਾਂ 10 ਕੁ ਮਿੰਟ ਦਾ ਪਾਰਟ ਦੇਖਦੇ ਹਾਂ ਨਾ, ਥੋੜਾ ਜਿਹਾ ਆਪਣਾ ਆਈਡੀਆ ਹੋ ਜਾਏਗਾ। ਫਿਰ ਆਪਣੀ ਅਗਰ YouTube family ਨੂੰ ਅੱਛੀ ਲੱਗੀ ਵੀਡੀਓ ਆਪਣੀ, ਤੇ ਆਪਾਂ ਫਿਰ ਸਾਰਾ ਇਹਨਾਂ ਦਾ ਬ੍ਰੌਡਕਾਸਟ ਸਾਰਾ ਨਾਲ ਲੈ ਕੇ ਚੱਲਾਂਗੇ।
ਇਹਨਾਂ ਨੇ ਗੌਂਡਰ ਹੋਣਾਂ ਨੇ ਫੜ ਲਏ ਉਹਨਾਂ ਤੋਂ, ਫੜ ਕੇ ਤੇ ਉਹਦੇ ਗੋਲੀਆਂ ਮਾਰ ਦਿੱਤੀਆਂ ਸੁੱਖੇ ਦੇ। ਡੈਥ ਉਹਦੀ ਮੌਕੇ ਤੇ ਹੋ ਗਈ। ਉਸ ਤੋਂ ਬਾਅਦ ਅਸੀਂ ਉੱਥੋਂ ਚਲੇ ਗਏ।
ਕਹਿੰਦੇ Vicky Gonder ਰੋਇਆ ਵੀ Sukha Kahlon ਦੇ ਮਰਡਰ ਤੋਂ ਬਾਅਦ।
ਬਿਲਕੁਲ। ਸੁੱਖਾ ਆਸਟ੍ਰੇਲੀਆ ਚਲਾ ਜਾਂਦਾ, ਉਹਦਾ ਵਿਆਹ ਹੋ ਜਾਂਦਾ। ਵਿਆਹ ਕਰਾਉਣ ਦੇ ਪਿੱਛੇ ਵੀ ਮੁੱਖ ਜਿਹੜੇ ਬੰਦੇ ਸੀ, ਸ਼ਾਇਦ ਕੋਰਟ ਮੈਰਿਜ ਹੋਈ ਸੀ, ਗੌਂਡਰ ਹੋਣੀ ਸੀ।
Nabha high security jail break ਕਰਤੀ, ਜੇਲ੍ਹ ਤੋੜ ਕੇ ਤੁਸੀਂ ਭੱਜ ਗਏ, ਨਾਭਾ ਜੇਲ੍ਹ ਬ੍ਰੇਕ ਹੋ ਗਈ। Gurpreet Singh Sekhon ਉੱਥੋਂ ਵੀ ਫਰਾਰ ਹੋ ਗਿਆ, Vicky Gonder ਫਰਾਰ ਹੋ ਗਿਆ। ਨਾਭਾ ਜੇਲ੍ਹ ਬ੍ਰੇਕ ਕਰਨ ਦਾ ਆਈਡੀਆ ਤੁਹਾਡਾ ਸੀਗਾ ਜਾਂ ਕਿਸੇ ਹੋਰ ਦਾ ਸੀਗਾ? ਇਹ ਕਦੇ ਖਿਆਲ ਨਹੀਂ ਦਿਮਾਗ ਦੇ ਵਿੱਚ ਆਇਆ ਵੀ ਜੇਲ੍ਹ ਬ੍ਰੇਕ ਤਾਂ ਕਰ ਦਾਂਗੇ, ਬਾਅਦ ਚ ਐਨਕਾਊਂਟਰ ਹੋ ਜਾਊਗਾ, ਇਹਦਾ ਖਮਿਆਜਾ ਭੁਗਤਣਾ ਪਊਗਾ?
ਜਿਹੜੀ ਉਹ ਉਮਰ ਹੁੰਦੀ ਨਾ ਜੀ, ਉਹ 'ਚ ਖਮਿਆਜੇ ਦਾ ਡਰ ਨਹੀਂ ਹੁੰਦਾ।
ਜਿੱਦਾਂ ਤੁਸੀਂ ਵਾਪਸੀ ਕੀਤੀ ਹੈ, ਇਸੇ ਤਰ੍ਹਾਂ ਵਾਪਸੀ ਡਿੰਪੀ ਚੰਦਭਾਨ ਨੇ ਵੀ ਕੀਤੀ ਸੀਗੀ।
ਹਾਂਜੀ।
ਪਰ ਡਿੰਪੀ ਚੰਦਭਾਨ ਦਾ ਮਰਡਰ ਹੋ ਗਿਆ ਸੀਗਾ।
ਮੈਂ ਇਹ ਨਹੀਂ ਕਹਿੰਦਾ ਮੈਂ ਗੈਂਗਸਟਰ ਹਾਂ, ਨਾ ਮੈਂ ਸਾਧ ਹਾਂ, ਪਰ ਜੇ ਕੋਈ ਚੱਲ ਕੇ ਆਊਗਾ ਤੇ ਗੱਫਾ ਦੇ ਕੇ ਤੁਰੂੰਗਾ। ਇਦਾਂ ਦੀ ਗੱਲ ਨਹੀਂ ਹੈਗੀ। ਜੇ ਕੋਈ ਐ ਆਖੇ ਨਾ ਵੀ ਮੈਂ ਰਬੜ ਦਾ ਥੋੜੀਆਂ ਕੋਈ ਮੂੰਹ 'ਚ ਪਾ ਲੂਗਾ।
ਬਾਣੀ ਦੀ ਸ਼ਕਤੀ ਨੇ ਕਿਤੇ ਨਾ ਕਿਤੇ ਤੁਹਾਨੂੰ ਮੋੜਾ ਪਵਾਇਆ।
ਮੋੜਾ ਵੀ ਪਵਾਇਆ ਤੇ ਬਚਾ ਵੀ ਦਿੱਤਾ। ਇੱਕ ਉਸ ਪੀਕ ਤੇ ਚਲੇ ਗਏ ਲਾਸਟ, ਜਿੱਥੇ ਆਪਾਂ ਬਾਦਸ਼ਾਹ ਬਣ ਗਏ, ਵੀ ਜਿੱਥੇ ਫੋਨ ਕਰ ਦਿੱਤਾ ਕਿਸੇ ਨੇ ਬੋਲਣਾ ਨਹੀਂ ਅੱਗੋਂ। ਜਦੋਂ ਸ਼ੇਰੇ ਦਾ ਐਨਕਾਊਂਟਰ ਹੋ ਗਿਆ, ਉਸ ਤੋਂ ਬਾਅਦ ਅਸੀਂ ਰਹਿ ਗਏ, ਮੈਂ ਤੇ ਵਿੱਕੀ।
ਅੱਖਾਂ 'ਚ ਹੰਝੂ ਕਿਉਂ ਆਏ?
ਤਕਰੀਬਨ ਡੇਢ ਦਹਾਕੇ ਤੋਂ ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਚਰਚਾ ਵੱਡੇ ਪੱਧਰ ਤੇ ਹੋ ਰਹੀ ਹੈ। ਪੰਜਾਬ ਦੇ ਕੁਝ ਨੌਜਵਾਨ ਜਿਨ੍ਹਾਂ ਨੂੰ ਕਹੀਏ ਕਿ ਰਾਹਾਂ ਤੋਂ ਭਟਕ ਗਏ, ਜਿਨ੍ਹਾਂ ਨੇ ਹਥਿਆਰ ਚੁੱਕੇ, ਅੱਗੇ ਦੀ ਅੱਗੇ ਇਸ ਦਲਦਲ ਦੇ ਵਿੱਚ ਧੱਸਦੇ ਗਏ, ਅਪਰਾਧ ਦੀ ਦੁਨੀਆ ਦੇ ਵਿੱਚ ਅੱਗੇ ਦੀ ਅੱਗੇ ਚੱਲਦੇ ਗਏ।
ਅੱਛਾ, ਮੌਤ ਇਸ ਤਰ੍ਹਾਂ ਹੁੰਦਾ ਨਾ, ਜਿਹੜੇ ਮਾਰ ਹੁੰਦੇ ਨੇ ਉਹਨਾਂ ਤੇ ਕਤਲ ਦਾ ਇਲਜ਼ਾਮ ਲੱਗਦਾ ਸੀ।
ਕਈਆਂ ਦਾ ਅੰਜਾਮ ਬੁਰਾ ਹੋਇਆ, ਕਈਆਂ ਨੂੰ ਮੌਤ ਨਸੀਬ ਹੋਈ, ਪਰ ਉਹਨਾਂ ਦੇ ਵਿੱਚ ਬਹੁਤ ਸਾਰੇ ਮੁੰਡੇ ਜਿਹੜੇ ਗੈਂਗਸਟਰ ਬਣੇ ਉਹ ਅਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਹੈ ਤੇ ਗਿਣਤੀ ਦੇ ਉਹ ਲੋਕ ਹੈ ਜਿਨ੍ਹਾਂ ਨੇ ਵਾਪਸੀ ਕੀਤੀ। ਜਿਵੇਂ ਕਹਿ ਲਈਏ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਗਿਣਤੀ ਦੇ ਲੋਕਾਂ ਨੇ ਪੱਥਰ ਚੱਟਿਆ ਤੇ ਵਾਪਸ ਮੁੜੇ। ਉਹਨਾਂ ਦੇ ਵਿੱਚੋਂ ਇੱਕ ਨਾਂ ਹੈ ਗੁਰਪ੍ਰੀਤ ਸਿੰਘ ਸੇਖੋਂ। ਵੱਡੇ ਕੇਸਾਂ ਦੇ ਵਿੱਚ Gurpreet Sekhon ਦਾ ਨਾਮ ਬੋਲਦਾ ਹੈ।
ਅੱਛਾ, ਬਹੁਤ ਵੱਡੇ ਗੈਂਗਸਟਰ ਰਹਿ ਚੁੱਕੇ ਹੋਏ ਨੇ।
ਜਦੋਂ ਗੁਰਪ੍ਰੀਤ ਸਿੰਘ ਸੇਖੋਂ ਨੂੰ ਸਰਚ ਕਰਦੇ ਆ ਗੂਗਲ ਤੇ, ਤਾਂ ਗੁਰਪ੍ਰੀਤ ਸਿੰਘ ਸੇਖੋਂ ਹੁਣਾਂ ਦੀ ਲੰਬੀ ਚੌੜੀ ਗੂਗਲ ਅਪਰਾਧਿਕ ਕੁੰਡਲੀ ਖੋਲ ਕੇ ਰੱਖ ਦਿੰਦਾ। ਪਰ ਗੁਰਪ੍ਰੀਤ ਸਿੰਘ ਸੇਖੋਂ ਹੁਣ ਪੂਰਾ ਬਦਲ ਚੁੱਕਿਆ ਹੈ। ਗੁਰਪ੍ਰੀਤ ਸਿੰਘ ਸੇਖੋਂ ਜਿਹਦੇ ਤੇ ਪੁਲਿਸ ਕਹਿੰਦੀ ਹੈ ਕਿ ਇਸਨੇ ਕਤਲ ਕੀਤੇ ਨੇ, ਗੁਰਪ੍ਰੀਤ ਸਿੰਘ ਸੇਖੋਂ ਹੁਣਾਂ ਦੇ ਨਾਲ ਨਾਂ ਜੁੜਦਾ Sukha Kahlon ਦੇ ਮਰਡਰ ਦਾ, ਗੁਰਪ੍ਰੀਤ ਸਿੰਘ ਸੇਖੋਂ ਹੁਣਾਂ ਦੇ ਨਾਲ ਨਾਂ ਜੁੜਦਾ ਨਾਭਾ ਜੇਲ੍ਹ ਬ੍ਰੇਕ ਦਾ। ਪਰ ਗੁਰਪ੍ਰੀਤ ਸਿੰਘ ਸੇਖੋਂ ਦੇ ਜਿਨ੍ਹਾਂ ਹੱਥਾਂ ਦੇ ਵਿੱਚ ਹਥਿਆਰ ਸੀਗੇ, ਹੁਣ ਉਹ ਹੱਥ ਬਜ਼ੁਰਗਾਂ ਦੇ ਗੋਡਿਆਂ ਨੂੰ, ਬਜ਼ੁਰਗਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਹੋਏ ਨਜ਼ਰ ਆ ਰਹੇ ਆ।
ਕਿਆ ਬਾਤ ਹੈ।
ਪਿਛਲੇ ਦਿਨਾਂ 'ਚ ਗੁਰਪ੍ਰੀਤ ਸਿੰਘ ਸੇਖੋਂ ਆਪਣੇ ਇਲਾਕੇ ਦੇ ਵਿੱਚ ਸਰਗਰਮ ਨੇ ਔਰ ਇਹ ਆਖਰਕਾਰ ਟਰਨਿੰਗ ਪੁਆਇੰਟ ਕੀ ਸੀਗਾ, ਕਿਵੇਂ ਗੁਰਪ੍ਰੀਤ ਸਿੰਘ ਸੇਖੋਂ ਅਪਰਾਧ ਦੀ ਦੁਨੀਆ 'ਚ ਸਿਖਰ ਤੇ ਪਹੁੰਚ ਕੇ, ਜਿੱਥੇ ਜਾਣ ਦਾ ਤਾਂ ਰਾਹ ਸੀ ਪਰ ਵਾਪਸੀ ਦਾ ਰਾਹ ਨਹੀਂ ਸੀ, ਪਰ ਆਖਰਕਾਰ ਇਹੋ ਜਿਹਾ ਕੀ ਹੋਇਆ ਕਿ ਗੁਰਪ੍ਰੀਤ ਸਿੰਘ ਸੇਖੋਂ ਨੇ ਵਾਪਸੀ ਕੀਤੀ ਹੈ ਔਰ ਗੁਰਪ੍ਰੀਤ ਸਿੰਘ ਸੇਖੋਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਰ ਜੀ।
ਇਹ ਅਪਰਾਧ ਦੀ ਦੁਨੀਆ ਦੇ ਵਿੱਚ ਇੱਕ ਵੱਡਾ ਨਾਮ ਜੇ ਮੈਂ ਕਹਾਂ ਤਾਂ, ਕਿਉਂਕਿ ਗੂਗਲ ਤੇ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਲਿਖਦੇ ਹਾਂ ਤਾਂ ਗੂਗਲ ਦੀਆਂ ਤਮਾਮ ਬਹੁਤ ਸਾਰੀਆਂ ਵੈਬਸਾਈਟਾਂ, BBC ਤੋਂ ਲੈ ਕੇ ਹਰੇਕ ਵੈਬਸਾਈਟ ਤੇ ਗੁਰਪ੍ਰੀਤ ਸਿੰਘ ਸੇਖੋਂ ਦੇ ਨਾਂ ਦੇ ਨਾਲ ਅਪਰਾਧ ਜੁੜਿਆ ਹੋਇਆ ਹੈ।
ਪਰਸਨੈਲਿਟੀ ਬੜੀ ਗੁੱਡ ਪਰਸਨੈਲਿਟੀ ਉਹਨਾਂ ਦੀ।
ਵੱਡੇ ਵੱਡੇ ਕਾਂਡ ਜਿਨ੍ਹਾਂ ਨੂੰ ਕਰਕੇ ਸ਼ਾਇਦ ਕੁਝ ਕੁ ਤਾਂ ਲੋਕ ਇਸ ਦੁਨੀਆ ਦੇ ਵਿੱਚ ਨਹੀਂ ਗਏ, ਪਰ ਚਲੋ ਤੁਸੀਂ ਹੈਗੇ ਹੋ ਸਾਡੇ ਨਾਲ, ਗੱਲਬਾਤ ਅਸੀਂ ਤੁਹਾਡੇ ਨਾਲ ਕਰਦੇ ਹਾਂ। ਸੇਖੋਂ ਸਾਹਿਬ, ਟਰਨਿੰਗ ਪੁਆਇੰਟ, ਇੰਨੇ ਵੱਡੇ ਕਾਂਡਾਂ ਦੇ ਵਿੱਚ ਨਾਂ ਜੁੜਿਆ ਔਰ ਮੋੜਾ ਕਿਵੇਂ ਪਿਆ?
ਇਹ ਵਿਕਰਮ ਵੀਰ ਇਦਾਂ ਹੈ ਵੀ ਆਪਾਂ ਕਹਿ ਲੈਂਦੇ ਵੀ ਮੱਛੀ ਪੱਥਰ ਚੱਟ ਕੇ ਮੁੜਦੀ ਆ। ਇੱਕ ਉਸ ਪੀਕ ਤੇ ਚਲੇ ਗਏ ਲਾਸਟ, ਜਿੱਥੇ ਆਪਾਂ ਬਾਦਸ਼ਾਹ ਬਣ ਗਏ, ਵੀ ਜਿੱਥੇ ਫੋਨ ਕਰ ਦਿੱਤਾ ਕਿਸੇ ਨੇ ਬੋਲਣਾ ਨਹੀਂ ਅੱਗੋਂ। ਜਦੋਂ ਵੀ ਆਪਾਂ ਜ਼ਿੰਦਗੀ ਦੇ ਵਿੱਚ ਆਪਦੀ ਝਾਤ ਮਾਰਦੇ ਸੀ ਕਿ ਸਾਡਾ ਏਮ ਕੀ ਆ, ਅਸੀਂ ਕੀ ਕਰ ਰਹੇ ਹਾਂ, ਕਿਸ ਚੀਜ਼ ਨੂੰ ਲੈ ਕੇ ਇਹ ਚੀਜ਼ ਕਰ ਰਹੇ ਹਾਂ, ਉਦੋਂ ਖਾਲੀ ਲੱਗਦਾ ਸੀ ਹਰ ਕੁਝ, ਸਾਰੀਆਂ ਚੀਜ਼ਾਂ ਖਾਲੀ ਲੱਗਦੀਆਂ ਸੀ।
ਹੂੰ
ਅਸਲ ਦੇ ਵਿੱਚ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਇਹਦਾ ਮੋੜਾ ਹੈ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ।
ਹੂੰ
ਉਹਨੇ ਸੇਵਾ ਲੈਣੀ ਸੀ ਆਪਦੇ ਲੋਕਾਂ ਦੀ, ਕਹਿ ਲਓ ਜੇ ਪੰਜਾਬ ਦੀ, ਉਸ ਕਰਕੇ, ਬਾਣੀ ਕਰਕੇ ਮੈਨੂੰ ਲੱਗਦਾ ਵੀ ਜਾਂ ਮੇਰੇ ਫੈਮਿਲੀ ਕਰਕੇ, ਮੇਰੇ ਬੱਚੇ ਆ, ਮੇਰੀਆਂ ਬੇਟੀਆਂ ਨੇ ਚਾਰ, ਉਹਨਾਂ ਕਰਕੇ ਮਤਲਬ ਟਰਨਿੰਗ ਪੁਆਇੰਟ ਆ ਗਿਆ, ਵਾਪਸ ਆਉਣਾ ਪਿਆ। ਕਿਉਂਕਿ ਹਰ ਚੀਜ਼ ਮੈਂ ਵੇਖ ਲਈ ਇਸ ਚੀਜ਼ ਦੇ ਵਿੱਚ, ਬਹੁਤ ਜ਼ਿਆਦਾ ਉੱਤੇ ਜਾ ਕੇ ਵੀ ਵੇਖ ਲਿਆ, ਹੱਦ ਤੋਂ ਜ਼ਿਆਦਾ ਲਾਸਟ ਜਾ ਕੇ ਵੇਖ ਲਿਆ, ਲਾਸਟ ਤੱਕ। ਮਤਲਬ ਉਸ ਤੋਂ ਬਾਅਦ ਸ਼ਾਇਦ ਜੇ ਮੈਂ ਝੂਠ ਨਾ ਕਵਾਂ ਤੇ ਮੌਤ ਹੀ ਆ, ਉਸ ਤੋਂ ਬਾਅਦ ਤਾਂ ਮੌਤ ਹੀ ਸੀ।
ਮੌਤ ਹੀ ਹੈ, ਬਿਲਕੁਲ ਇਸ ਤਰ੍ਹਾਂ।
ਉੱਥੋਂ ਜਾ ਕੇ ਵਾਪਸ ਆਏ। ਔਰ ਚਲੋ ਫਿਰ ਵੀ ਇਹਦੇ ਵਿੱਚ ਕੁਛ ਨਾ ਕੁਛ ਕਿਤੇ ਨਾ ਕਿਤੇ ਮੈਂ ਇਸ ਗੱਲੋਂ ਵੀ ਧੰਨਵਾਦ ਕਰਦਾ ਵੀ ਕੁਛ ਪੁਲਿਸ ਆਫੀਸਰ ਜਿਨ੍ਹਾਂ ਨੇ ਇਹ ਮੌਕਾ ਜ਼ਰੂਰ ਦਿੱਤਾ
ਅੱਛਾ,
ਵੀ ਵਾਪਸ ਜਾਣ ਦਾ ਮੈਨੂੰ ਮੌਕਾ ਦੇ ਦਿੱਤਾ।
ਵਾਪਸ ਆ ਜਾਓ ਇਸੇ ਤਰ੍ਹਾਂ।
ਉਸ ਮੌਕੇ ਦਾ ਹੁਣ 1.5 ਸਾਲ ਹੋ ਗਿਆ ਮੈਨੂੰ ਬਾਹਰ ਆਏ ਨੂੰ। ਮੈਂ 22 ਨਵੰਬਰ 2023 ਨੂੰ ਬਾਹਰ ਆਇਆ ਸੀ। ਉਸ ਤੋਂ ਬਾਅਦ ਕੋਈ ਮੇਰੇ ਤੇ ਇਦਾਂ ਦਾ ਕੋਈ ਪਰਚਾ ਜਾਂ ਕੁਛ ਇਦਾਂ ਦਾ ਪੁਲਿਸ ਨੇ ਕੋਈ ਧੱਕਾ ਨਹੀਂ ਕੀਤਾ। ਚਲੋ ਉਹਨਾਂ ਨੇ ਮੌਕਾ ਦਿੱਤਾ ਤੇ ਮੈਂ ਚਾਹੁੰਦਾ ਵੀ ਹੁਣ ਜੇ ਟਰਨਿੰਗ ਪੁਆਇੰਟ ਆਇਆ ਗੁਰੂ ਸਾਹਿਬ ਦੀ ਕਿਰਪਾ ਨਾਲ, ਇਹ ਸਾਰੀ ਜ਼ਿੰਦਗੀ ਜਿਹੜੀ ਹੈ ਨਾ ਹੁਣ ਸੇਵਾ ਦੇ ਲੇਖੇ ਲੱਗ ਜਾਵੇ, ਕਿਉਂਕਿ ਪਹਿਲੋਂ ਕੁਝ ਨਹੀਂ ਕਮਾਇਆ, ਇੱਕ ਸੱਜਣਾ ਤੋਂ ਬਿਨਾਂ ਹੋਰ ਕੁਝ ਨਹੀਂ ਖੱਟਿਆ। ਸੱਜਣ ਜ਼ਰੂਰ ਖੱਟੇ ਜਿਹੜੇ ਅੱਜ ਵੀ ਕਹਿ ਲਓ ਵੀ ਪਹਾੜ ਬਣ ਕੇ ਨਾਲ ਖਲੋਤੇ ਨੇ, ਪਰ ਹੋਰ ਕੁਝ ਨਹੀਂ, ਖਾਲੀ ਹੱਥ ਸਾਰੇ।
ਹੂੰ। ਬਿਲਕੁਲ।
ਤੁਸੀਂ ਕਹਿ ਰਹੇ ਹੋ ਕਿ ਪੀਕ ਤੇ ਤੁਸੀਂ ਚਲੇ ਗਏ, ਇਹਦੇ ਤੇ ਵੀ ਅਸੀਂ ਗੱਲ ਕਰਾਂਗੇ, ਪਰ ਵੱਡੇ ਵੱਡੇ ਕਾਂਡਾਂ ਦੇ ਵਿੱਚ ਤੁਹਾਡਾ ਨਾਂ ਜੁੜਦਾ, Sukha Kahlon ਦੇ ਮਰਡਰ ਕੇਸ ਦੇ ਵਿੱਚ ਤੁਹਾਡਾ ਨਾਂ ਜੁੜਦਾ, Nabha Jail Break ਹੋਈ, ਬਹੁਤ ਵੱਡਾ ਕਾਂਡ ਸੀਗਾ, ਪੂਰਾ ਇੰਡੀਆ ਦੀਆਂ ਸੁਰਖੀਆਂ ਬਣੀਆਂ ਕਿ high security Nabha jail break ਕਰਕੇ ਤੁਸੀਂ ਫਰਾਰ ਹੋ ਗਏ ਸੀ ਉਹਦੇ ਚੋਂ, ਇਹਦੇ ਤੇ ਵੀ ਗੱਲ ਕਰਾਂਗੇ।
ਹਾਂਜੀ ਬਿਲਕੁਲ।
ਮੈਨੂੰ ਇਹ ਦੱਸੋ ਕਿ ਸ਼ੁਰੂਆਤ ਕਿਵੇਂ ਹੋਈ ਗੁਰਪ੍ਰੀਤ ਜੀ ਇਸ ਦੁਨੀਆ ਦੇ ਵਿੱਚ, ਅਪਰਾਧ ਦੀ ਦੁਨੀਆ ਦੇ ਵਿੱਚ ਤੁਸੀਂ ਧਸੇ ਕਿਵੇਂ, ਕਿਵੇਂ ਵੜੇ, ਐਂਟਰੀ ਪੁਆਇੰਟ ਕੀ ਸੀਗਾ?
ਐਂਟਰੀ ਬਾਈ ਇਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਮੁੱਦਾ ਇਹ ਬਣਿਆ ਐਂਟਰੀ ਦਾ, ਇਹ 2012 ਦਾ ਵਿਧਾਨ ਸਭਾ ਇਲੈਕਸ਼ਨ ਬਣਿਆ।
ਹੂੰ
ਉਸ ਇਲੈਕਸ਼ਨ ਤੋਂ ਬਾਅਦ ਜੋ ਵੀ ਕੁਝ ਹੋਇਆ, ਜੋ ਵੀ ਆ ਪਰਚੇ ਦਰਜ ਹੋਏ ਜਾਂ ਕਹਿ ਲਓ ਨਾਮ ਮਗਰ ਗੈਂਗਸਟਰ ਲੱਗ ਗਿਆ ਜਾਂ ਇੱਕ ਅਪਰਾਧ ਜਗਤ ਦੇ ਵਿੱਚ ਬੜਾ ਵੱਡਾ ਨਾਮ ਬਣ ਗਿਆ, ਉਹ ਉਸ ਤੋਂ ਬਾਅਦ ਸਭ ਕੁਝ ਉਸ ਤੋਂ ਬਾਅਦ step by step, step by step ਅੱਗੇ ਚੱਲਦਾ ਗਿਆ।
ਹੂੰ ਹੂੰ
2012 ਦੇ ਵਿੱਚ ਮੈਨੂੰ ਸ਼ੇਰਾ ਵੀਰ ਮਿਲਿਆ, ਗੁਰਸ਼ਹੀਦ ਸਿੰਘ ਸ਼ੇਰਾ, ਸ਼ੇਰਾ ਖੁੱਬਣ।
ਸ਼ੇਰਾ ਖੁੱਬਣ।
ਹਾਂ, ਉਹ ਮੈਨੂੰ ਵੀਰ ਮਿਲਦਾ 30 ਜਨਵਰੀ ਨੂੰ 2012 ਨੂੰ ਸ਼ਾਮ ਜੇ ਨੂੰ ਮਿਲਿਆ ਕਿਸੇ ਦੇ ਘਰੇ। ਉਦੋਂ ਉਹ ਇੱਕ ਨੰਬਰ 'ਚ ਸੀ, ਕੋਈ ਉੱਤੇ ਕੋਈ ਇਦਾਂ ਦਾ ਹੋ ਸਕਦਾ ਉਸ ਤੋਂ ਪਹਿਲਾਂ ਉਹ ਤੇ ਪਰਚੇ ਹੋਣ ਜਾਂ ਉਹ ਕਿਵੇਂ ਸੀ, ਪਰ ਉਸ ਟਾਈਮ ਮੈਨੂੰ ਨਹੀਂ ਪਤਾ। ਉਹ ਮੈਨੂੰ ਮਿਲਿਆ, ਹਮ ਉਮਰ ਸੀ, ਉਹਦੇ ਨਾਲ ਪਿਆਰ ਬਣ ਗਿਆ। ਵੋਟਾਂ ਦੇ ਮਸਲੇ ਦੇ ਵਿੱਚ ਹੀ ਕੋਈ ਗੱਲ ਹੋਈ, ਸਾਡੇ ਨੰਬਰ ਅਸੀਂ ਇੱਕ ਦੂਜੇ ਨਾਲ ਐਕਸਚੇਂਜ ਕਰ ਲਏ, ਕਿਉਂਕਿ ਉਹ ਵੀ ਇੱਥੇ ਸਾਡੇ ਮੈਡਮ ਸਤਕਾਰ ਕੌਰ ਸੀ, ਕਾਂਗਰਸ ਵੱਲੋਂ ਐਮਐਲਏ ਦੀ ਟਿਕਟ ਉਹਨਾਂ ਕੋਲ ਸੀ।
ਹੂੰ
ਉਹਦੇ ਘਰ ਵਾਲੇ ਨਾਲ, ਲਾਡੀ ਗਹਿਰੀ ਨਾਲ ਉਹਦਾ ਸ਼ੇਰੇ ਦਾ ਬਹੁਤ ਪਿਆਰ ਸੀ, ਜਿਸ ਕਾਰਨ ਉਹ ਇਲੈਕਸ਼ਨ ਕੰਪੇਨ ਤੇ ਇੱਥੇ ਆਇਆ ਸੀ ਫਿਰੋਜ਼ਪੁਰ ਦਿਹਾਤੀ ਦੇ ਵਿੱਚ।
ਹੂੰ
ਤੇ ਉਦੋਂ ਤੋਂ ਉਹਦੇ ਨਾਲ ਮੇਰਾ ਪਿਆਰ ਉੱਥੇ ਮਤਲਬ ਬਹੁਤ ਜ਼ਿਆਦਾ ਬਣ ਗਿਆ।
ਹੂੰ
ਇੱਕ ਉਮਰ ਛੋਟੀ ਸੀ, ਇੱਕ ਹਮ ਉਮਰ ਸੀ ਅਸੀਂ ਦੋਵੇਂ ਜਾਣੇ, ਤੇ ਉਹਦੇ ਨਾਲ ਕਾਫੀ ਜ਼ਿਆਦਾ ਪਿਆਰ ਬਣ ਗਿਆ। 31 ਜਨਵਰੀ ਨੂੰ ਪਿਆਰਿਆਂ ਨੇ ਮਰਡਰ ਹੋ ਗਿਆ, ਵੋਟਾਂ ਸੀ ਉਸ ਦਿਨ, 31 ਜਨਵਰੀ ਨੂੰ ਮਰਡਰ ਹੋਇਆ ਔਰ ਸ਼ੇਰੇ ਕੋਲੋਂ ਮਰਡਰ ਹੋ ਗਿਆ।
ਹੂੰ
ਉਹ ਅਸਲ ਦੇ ਵਿੱਚ ਬੰਦਾ ਮਾਰ ਦੇਣ ਦੀ ਨੀਤ ਨਾਲ ਉਹਨੇ ਨਹੀਂ ਉੱਥੇ ਕੋਈ ਗੋਲੀ ਚਲਾਈ, ਲੜਾਈ ਹੋਈ ਤੇ ਸਡਨਲੀ ਬਸ ਉਹ ਮੁੰਡਾ ਜਿਹਦੇ ਫਾਇਰ ਲੱਗਿਆ ਉਹ ਪੂਰਾ ਹੋ ਗਿਆ ਵਿਚਾਰਾ।
ਹੂੰ
ਉਸ ਤੋਂ ਬਾਅਦ ਚੋਂ ਉਹ ਫਰਾਰ ਹੋ ਗਿਆ ਤੇ ਮੈਂ ਵੀ ਉਹਦੇ ਨਾਲ, ਜਿਵੇਂ ਹੁਣ ਮੇਰੀਆਂ ਫੋਟੋ ਸੀਗੀਆਂ ਉਸ ਦਿਨ ਅਸੀਂ ਇੱਕ ਦੂਜੇ ਨੂੰ ਮਿਲੇ, ਮੇਰੇ ਕੋਲ ਆਉਂਦਾ ਜਾਂਦਾ ਰਿਹਾ, ਮਿਲਦਾ ਰਿਹਾ ਮੈਨੂੰ।
ਹੂੰ ਹੂੰ
ਉਸ ਕਾਰਨ ਹੀ ਅੱਗੇ ਫੋਟੋਆਂ ਥੋੜੀ ਸੱਜਣਤਾਈ ਵੱਧਦੀ ਗਈ, ਇੱਕ ਦੂਜੇ ਨਾਲ ਮੇਲ ਮਿਲਾਪ ਵੱਧਦਾ ਗਿਆ ਤੇ ਉਹ ਚੀਜ਼ ਨੇ ਬਸ ਇਲੈਕਸ਼ਨ ਤੋਂ ਬਾਅਦ ਇਧਰਲੇ ਪਾਸੇ ਨੂੰ ਧੱਕ ਦਿੱਤਾ ਕਿ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ।
ਹੂੰ।
ਅੱਗੇ
ਪਹਿਲਾ ਪਰਚਾ ਤੁਹਾਡੇ ਤੇ ਕਦੋਂ ਹੋਇਆ ਗੁਰਪ੍ਰੀਤ ਜੀ?
ਪਹਿਲਾ ਪਰਚਾ ਬਾਈ ਮੇਰੇ ਤੇ ਮਲੋਟ ਸਿਟੀ 'ਚ ਸ਼ਾਇਦ ਦਰਜ ਹੋਇਆ ਸੀ। ਮਤਲਬ ਉਸ ਬਾਰੇ ਮੈਨੂੰ ਪਤਾ ਵੀ ਨਹੀਂ ਸੀ ਕੁਝ, ਕੋਈ ਸ਼ੇਰੇ ਨਾਲ ਰਿਲੇਟਡ ਉੱਥੇ ਕੋਈ ਪ੍ਰੋਬਲਮ ਸੀ ਜਾਂ ਕੋਈ ਪਰਚਾ ਦਰਜ ਹੋਇਆ, ਉਹਨਾਂ ਨੇ ਮੈਨੂੰ ਵੀ ਨਾਲ ਨਾਮਜ਼ਦ ਕਰ ਦਿੱਤਾ।
ਕਾਹਦਾ ਸੀ ਪਰਚਾ ਉਹ?
ਸ਼ਾਇਦ 364 ਦਾ, ਕਿਡਨੈਪਿੰਗ ਦਾ, ਤੇ ਮੈਨੂੰ ਉਹ 'ਚ ਨਾਮਜ਼ਦ ਕਰ ਦਿੱਤਾ।
ਹੂੰ
ਬਾਅਦ 'ਚੋਂ ਚਲੋ ਬਰੀ ਹੋ ਗਿਆ ਪਰਚਾ।
ਹੂੰ
ਤੇ ਉਸ ਚੀਜ਼ਾਂ ਨੇ ਅੱਗੇ ਸਟੈਪ ਬਾਏ ਸਟੈਪ ਇਹਦੇ ਵਿੱਚ ਸਾਨੂੰ ਧੱਕ ਦਿੱਤਾ, ਤੁਰੇ ਗਏ ਫਿਰ ਅੱਗੇ, ਕਿਉਂਕਿ ਹੁਣ ਜਿੱਦਾਂ ਦਾ ਮਾਹੌਲ ਬਣ ਗਿਆ, ਸੱਜਣ ਵੀ ਉਦਾਂ ਦੇ ਲੱਭਣੇ ਆ ਸਾਰੇ,
ਹੂੰ
ਹੂੰ
ਉਦਾਂ ਦੇ ਸੱਜਣ ਲੱਭਣਗੇ, ਉਦਾਂ ਉਹਨਾਂ ਦੇ ਨਾਲ ਆਪਾਂ ਅੱਗੇ ਤੁਰੇ ਜਾਵਾਂਗੇ, ਕਿਉਂਕਿ ਫਿਰ ਹੁਣ ਮੋੜੇ ਦਾ ਤਾਂ ਕੋਈ ਸਿਸਟਮ ਨਹੀਂ ਰਹਿ ਗਿਆ।
ਹੂੰ
ਜਦੋਂ ਇਦਾਂ ਚੱਲਦਾ ਗਿਆ ਅੱਗੇ ਦੀ ਅੱਗੇ ਦੁਸ਼ਮਣੀਆਂ, ਇੱਕ ਨਾਲ ਇੱਕ ਜੁੜ ਪਿਆ, ਉਹਦੀ ਦੁਸ਼ਮਣੀ ਆ ਉਹ ਵੀ ਫਿਰ ਆਪਦੀ ਹੋ ਗਈ, ਆਪਦੇ ਸੱਜਣਾਂ ਦੀਆਂ ਦੁਸ਼ਮਣੀਆਂ ਵੀ ਆਪਦੀਆਂ ਬਣ ਗਈਆਂ। ਤੇ ਚਲੋ ਬਣਨੀਆਂ ਵੀ ਚਾਹੀਦੀਆਂ ਸੀ ਜਦੋਂ ਸੱਜਣ ਸੀ।
ਹੂੰ।
ਵੀ ਇਦਾਂ ਚੱਲਦੇ ਚੱਲਦੇ ਅੱਗੇ ਇਸ ਜਗਤ ਦੇ ਵਿੱਚ ਅੱਗੇ ਸਾਰਾ ਇਨਵੋਲਵ ਹੋ ਗਏ।
ਯਾਨੀ ਕਿ ਪਹਿ
ਸਹੀ।
ਅੱਛਾ ਜੀ, ਇਹ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਬੋਡਕਾਸਟ ਬਹੁਤ ਬੜਾ ਹੈ, ਠੀਕ ਹੈ, ਇਹਨੂੰ ਆਪਾਂ ਪਾਰਟਸ ਦੇ ਥਰੂ ਦੇਖ ਸਕਦੇ ਹਾਂ ਕਿ ਸਾਰੀ ਗੱਲਬਾਤ ਸੁਣ ਸਕਦੇ ਹਾਂ।
ਹੂੰ ਹੂੰ
ਅੱਛਾ, ਇਹਨਾਂ ਨੇ ਟਾਈਟਲ ਜਿਹੜਾ ਦਿੱਤਾ ਹੋਇਆ ਹੈ ਨਾ, ਇਹ ਟਾਈਟਲ ਇਹਨਾਂ ਨੇ ਦਿੱਤਾ ਸੀ ਕਿ ਇਹ ਉਹਨਾਂ ਦੇ ਕਾਤਲ ਨੇ।
ਹਾਂਜੀ।
ਲੇਕਿਨ ਇਹ ਮੇਰਾ ਆਪਣਾ ਇੱਕ ਆਈਡੀਆ ਹੈ ਕਿ ਬ੍ਰੌਡਕਾਸਟ ਦੇਖਾਂਗੇ ਤੇ ਇਹ ਕਨਫਰਮ ਹੋ ਜਾਏਗਾ, ਕਾਤਲ ਨਹੀਂ ਹੈ, ਇਲਜ਼ਾਮ ਆਇਆ ਹੋਇਆ।
ਇਲਜ਼ਾਮ ਹੈ।
ਇਹ ਕਹਿ ਰਹੇ ਨੇ ਕਿ ਉਹ ਜਿਹੜਾ ਇਹਨਾਂ ਦੇ ਨਾਲ ਲਾਡੀ ਗਿੱਲ ਸੀ ਨਾ, ਮਤਲਬ ਕਿ ਉਹਨਾਂ ਕੋਲੋਂ ਇਹ ਕਤਲ ਦੀ ਨੀਅਤ ਨਾਲ ਗਏ ਨਹੀਂ, ਲੇਕਿਨ ਇਹਨਾਂ ਕੋਲ ਉਹ ਗੋਲੀ ਚੱਲ ਗਈ, ਹੋ ਗਿਆ।
ਹਾਂਜੀ, ਹੋ ਗਿਆ।
ਮਤਲਬ ਕਿ ਜਿਹੜਾ ਇਹਦੇ ਨਾਲ ਸੀ, ਇਹਦੇ ਕੋਲੋਂ ਨਹੀਂ, ਜਿਹੜਾ ਇਹਦਾ ਸਾਥੀ ਸੀ ਤੇ ਉਹ ਸੱਜਣ ਸੀ ਨਾ, ਫਿਰ ਉਹ ਜ਼ਾਹਰੀ ਗੱਲ ਆ ਕਿ ਫਿਰ ਉਹ ਇਹਦੇ ਤੇ ਆਂਦਾ ਹੀ ਆਂਦਾ ਹੈ, ਬਿਲਕੁਲ।
ਤੇ ਜਿਹੜਾ ਫਿਰ ਨਾਮ ਜਿਹੜਾ ਆਂਦਾ ਹੀ ਆਂਦਾ, ਜ਼ਾਹਿਰੀ ਗੱਲ ਹੈ, ਜਿਹੜੇ ਲੋਕ ਜਿਨ੍ਹਾਂ ਦੇ ਨਾਲ ਹੁੰਦੇ ਨੇ ਫਿਰ ਉਹ ਇਨਕਲੂਡ ਹੀ ਕੀਤੇ ਜਾਂਦੇ ਨੇ ਨਾ ਕੇਸ ਦੇ ਵਿੱਚ, ਜੋ ਵੀ ਮਾਮਲਾ।
ਜਿੱਦਾਂ ਕਿ ਉਹ ਹਾਈਲਾਈਟਸ ਦੇ ਵਿੱਚ ਦੇਖਿਆ, ਉਹ ਖੁਦ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆਏ ਹੋਏ ਨੇ, ਉਹ ਰੋ ਰਹੇ ਸਨ, ਹਾਈਲਾਈਟਸ ਦਿਖਾਈ ਨਾ ਉਹਨਾਂ ਨੇ।
ਦੇਖੋ ਜੀ, ਉਹ ਯਾਰ ਬੇਲੀ ਸੀ ਨਾ, ਆਪਸ ਵਿੱਚ ਗੈਂਗ ਸੀ ਉਹ।
ਹਾਂਜੀ, ਉਹੀ ਨਾ।
ਅੱਛਾ, ਮੈਂ ਦੇਖਦਾ ਪਿਆ ਕਿ ਜਿੰਨੀ ਉਹਨਾਂ ਦੀ ਚੜ੍ਹਾਈ ਦੱਸੀ ਗਈ ਹੈ ਕਿ ਉਸ ਦੌਰ ਦੇ ਵਿੱਚ ਜਿੱਡੇ ਵੱਡੇ ਉਹ ਗੈਂਗਸਟਰ ਬਣ ਗਏ ਹੋਏ ਸੀ, ਤੇ ਇਹ ਬਿਲਕੁਲ ਹਕੀਕੀ ਗੱਲ ਹੈ ਕਿ ਇੰਨੀ ਦੂਰ ਜਾ ਕੇ ਵਾਪਸ ਆਣਾ ਬੜੀ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਜੀ।
ਕਿਉਂਕਿ ਇੰਨੀ ਦੂਰ ਜਾ ਕੇ ਜਿਹੜੇ ਮੁੜੇ ਨੇ, ਉਹ ਮੌਤ ਲੈ ਕੇ ਹੀ ਮੁੜੇ ਨੇ, ਉਸ ਤੋਂ ਇਲਾਵਾ ਨਹੀਂ ਮੁੜੇ।
ਹਾਂਜੀ, ਏਦਾਂ ਹੀ।
ਠੀਕ ਹੈ।
ਮਤਲਬ
ਤੇ ਉਹ ਕਹਿੰਦਾ ਪਿਆ ਕਿ ਮੈਨੂੰ ਕੁਝ ਪੁਲਿਸ ਵਾਲੇ ਚੰਗੇ ਮਿਲ ਗਏ ਸੀ, ਜਿਨ੍ਹਾਂ ਨੇ ਮੈਨੂੰ ਚੰਗੀ ਸਲਾਹ ਦਿੱਤੀ, ਠੀਕ ਹੈ, ਜਿਨ੍ਹਾਂ ਨੇ ਮੈਨੂੰ ਸਮਝਾਇਆ, ਕੋਈ ਮੇਰੇ ਦਿਮਾਗ 'ਚ ਗੱਲ ਪਈ ਤੇ ਮੈਂ ਮੁੜ ਗਿਆ।
ਬਿਲਕੁਲ ਏਦਾਂ ਹੀ ਹੈ ਜੀ।
ਇਹ ਬੜੇ ਮਜ਼ੇ ਦੀਆਂ ਗੱਲਾਂ ਤੇ ਬੜਾ ਵਧੀਆ ਬ੍ਰੌਡਕਾਸਟ ਹੈ। ਇਹ ਸਾਨੂੰ ਤੇ ਬੜਾ ਮਜ਼ਾ ਆਇਆ ਦੇਖਣ ਦਾ। ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟਸ 'ਚ ਜ਼ਰੂਰ ਦੱਸਣਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਹਾਂ ਨਵੇਂ ਵੀਡੀਓ ਦੇ ਵਿੱਚ, ਨਵੇਂ ਇਹਦੇ ਪਾਰਟ ਦੇ ਵਿੱਚ। ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।